ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਰਕਾ ਸਾਹਿਬ, ਤੁਸੀਂ ਅਕਾਲੀ ਸੀ ਹੋ ਤੇ ਅਕਾਲੀ ਹੀ ਰਹੋਗੇ, ਪਰ ਸਾਨੂੰ ਇਹ ਦੱਸੋ ਵੀ ਜਿਹੜੀ ਅਕਾਲੀ ਦਲ 'ਚ ਭਰਤੀ ਕੀਤੀ ਆ, ਪਹਿਲਾਂ ਬਾਦਲ ਦਲ ਨੇ ਵੀ ਕੀਤੀ ਆ ਤੇ ਦੂਜੇ ਨੇ ਹੁਣ ਕੀਤੀ ਆ, ਇਹਦੇ ਬਾਰੇ ਦੱਸੋ ਐਕਚੁਅਲੀ ਕਿਹੜਾ ਤਰੀਕਾ ਭਰਤੀ ਕਰਨ ਦਾ?
ਜਦ ਉੱਨੀ ਸੌ ਬਹੱਤਰ ਦੇ ਵਿੱਚ ਜਥੇਦਾਰ ਮੋਹਨ ਸਿੰਘ ਤੁਰ ਅਕਾਲੀ ਦਲ ਦੇ ਪ੍ਰਧਾਨ ਬਣੇ ਸੀ ਤੇ ਉਹਨਾਂ ਨੇ ਉਸ ਵੇਲੇ ਭਰਤੀ ਚਾਲੂ ਕਰਾਈ ਸੀ ਤੇ ਦਾਸ ਉਸ ਭਰਤੀ ਦੇ ਵਿੱਚ ਰਿਹਾ, ਆਪ ਵੀ ਕੀਤੀ ਜਿੰਨੀ ਕੁ ਕਰ ਸਕਦਾ ਸੀ। ਤੇ ਫਿਰ ਜਿਹੜੀ ਭਰਤੀ ਹੋ ਗਈ ਸੀ, ਜਦ ਮੇਰਾ ਇਲਾਕਾ ਵੇਰਕਾ ਦਾ ਸਰਕਲ ਸਦਰ ਦੇ ਵਿੱਚ ਪੈਂਦਾ ਹੈ, ਸਦਰ ਥਾਣੇ ਦੇ ਵਿੱਚ ਪੈਂਦਾ ਹੈ। ਅਕਾਲੀ ਦਲ ਦੀ ਜਿਹੜੀ ਥਾਣੇ ਵਾਲੀ ਭਰਤੀ ਜਿਹੜੀ ਆ ਉਹ ਚੱਲਦੀ ਆ, ਸਰਕਲ ਉਹਨੂੰ ਕਹਿੰਦੇ ਨੇ ਥਾਣੇ ਨੂੰ। ਤੇ ਉਹਦੇ ਵਿੱਚ ਮੈਨੂੰ ਤੇ ਮੇਰੇ ਇੱਕ ਹੋਰ ਸਾਥੀ ਨੂੰ ਜਥੇਦਾਰ ਹਰਬੰਸ ਸਿੰਘ ਮਜੀਠਾ ਉਸ ਵੇਲੇ ਪ੍ਰਧਾਨ ਸੀ ਅੰਮ੍ਰਿਤਸਰ ਦਿਹਾਤੀ ਦੇ, ਤੇ ਖਜ਼ਾਨ ਸਿੰਘ ਮੀਰਾਂਕੋਟ ਮੀਤ ਪ੍ਰਧਾਨ ਸੀ। ਉਹਨਾਂ ਦੋਵਾਂ ਜਾਣਿਆਂ ਨੇ ਸਾਨੂੰ ਦੋ ਬੰਦਿਆਂ ਨੂੰ ਉੱਥੇ ਪੇਂਡੂ ਅਕਾਲੀ ਜਥਾ ਬਣਾਉਣ ਵਾਸਤੇ ਭੇਜਿਆ ਸੀ। ਪੇਂਡੂ ਅਕਾਲੀ ਜਥਾ ਉਸ ਵੇਲੇ ਜੋ ਸੀ ਕਿ ਘੱਟੋ ਘੱਟ ਦਸ ਮੈਂਬਰ ਕਿਸੇ ਪਿੰਡ ਦੇ ਵਿੱਚ ਮੈਂਬਰ ਬਣੇ ਹੋਣ ਤੇ ਫਿਰ ਉਹ ਉਸ ਪਿੰਡ ਦਾ ਜਥਾ ਬਣ ਸਕਦਾ। ਤੇ ਉਹ ਉੱਥੋਂ ਅਗਾਂਹ ਹੀ ਜਿਹੜੇ ਨੇ ਸਰਕਲ ਦੇ ਡੈਲੀਗੇਟ ਬਣਾਉਣੇ ਹੁੰਦੇ ਸੀ। ਪਿੰਡ ਦੇ ਦ- ਮਤਲਬ ਸੌ ਮੈਂਬਰਾਂ ਦੇ ਪਿੱਛੇ, ਪਿੰਡ ਦੇ ਪ੍ਰਾਇਮਰੀ ਸੌ ਮੈਂਬਰਾਂ ਦੇ ਪਿੱਛੇ ਇੱਕ ਜਿਹੜਾ ਵਾ ਸਰਕਲ ਦਾ ਮੈਂਬਰ ਬਣਦਾ ਸੀ। ਤੇ ਫਿਰ ਉਹ ਉਹਨਾਂ ਸਾਰਿਆਂ ਦੀ ਗਿਣਤੀ ਕਰਕੇ ਉਹ ਤੋਂ ਬਾਅਦ ਸਰਕਲ ਦਾ ਪ੍ਰਧਾਨ ਇੱਕ ਬਾਅਦ 'ਚ ਬਣਾਇਆ ਜਾਂਦਾ ਸੀ। ਕੋਈ ਇੱਕ ਪਾਰਟੀ ਜਿਹੜੀ ਹੈ ਕਿਸੇ ਇੱਕ ਵਿਅਕਤੀ ਨੂੰ, ਸੀਨੀਅਰ ਵਿਅਕਤੀ ਨੂੰ ਜ਼ਿੰਮੇਵਾਰੀ ਦਿੰਦੇ ਸੀ ਕਿ ਤੂੰ ਸਰਕਲਾਂ ਦੀ ਚੋਣ ਕਰਾ। ਜਿੱਦਾਂ ਕਿ ਸਾਡੀ ਉਸ ਉਸ ਵੇਲੇ ਦੀ ਹੋਈ ਭਰਤੀ ਦੇ ਵਿੱਚ ਬਹੱਤਰ ਦੇ ਵਿੱਚ ਬਸੰਤ ਸਿੰਘ ਖਾਲਸਾ ਜੀ ਅੰਮ੍ਰਿਤਸਰ ਦੇ ਵਿੱਚ ਉਹ ਉਹ ਬਣਾਉਣ ਆਏ ਸੀਗੇ ਪ੍ਰਧਾਨ ਸਰਕਲਾਂ ਦੇ। ਤੇ ਉਸ ਤੋਂ ਅੱਗੇ ਉਹ ਜੋ ਸਰਕਲ ਦਾ ਬਣ ਜਾਂਦਾ, ਉਹਦੇ ਵਿੱਚ ਉਹ ਜ਼ਿਲ੍ਹੇ ਦੇ ਡੈਲੀਗੇਟ ਚੁਣਦੇ ਨੇ, ਤੇ ਜ਼ਿਲ੍ਹੇ ਦਾ ਡੈਲੀਗੇਟ ਚੁਣਦੇ ਜਦੋਂ ਬਣਾਉਂਦੇ ਨੇ, ਉਹ ਤੋਂ ਅਗਾਂਹ ਉਹ ਪਾਰਟੀ ਦੇ ਡੈਲੀਗੇਟ ਬਣਾਉਂਦੇ ਨੇ। ਤੇ ਉਹ ਜਿਹੜੇ ਨੇ ਹਾਈ ਕਮਾਂਡ ਦੇ ਹਰ ਉਹਨਾਂ ਨੇ ਜੋ ਉਸ ਵੇਲੇ ਦਾ ਬਣਿਆ ਹੋਇਆ ਵਿਧਾਨ ਹੈ ਪਾਰਟੀ ਦਾ, ਉਸੇ ਦੇ ਦੋਵਾਂ ਨੂੰ ਚੱਲਣਾ ਪੈਣਾ। ਇਹ ਜਿਹੜੇ ਦੋ ਚੱਲ ਜਿਹੜੇ ਆਪਣੇ ਆਪ ਨੂੰ ਅਕਾਲੀ ਕਹਿ ਰਹੇ ਨੇ, ਹਰ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਹੈ ਆ। ਤੇ ਮੱਗੇ ਅੰਮ੍ਰਿਤਸਰ ਸ਼ਹਿਰ ਦੇ ਕਿੰਨੇ ਬਣੇ ਨੇ, ਮੇਰਾ ਖਿਆਲ ਦਸ ਸੀਗੇ ਉਸ ਵੇਲੇ। ਪੱਟੀ ਤਰਨਤਾਰਨ ਜ਼ਿਲ੍ਹਾ ਨਹੀਂ ਸੀ ਹੁੰਦਾ, ਪੱਟੀ ਨੂੰ ਅੰਮ੍ਰਿਤਸਰ ਦਾ ਜ਼ਿਲ੍ਹਾ ਇੱਕ ਵੱਖਰਾ ਮੰਨਿਆ ਜਾਂਦਾ ਸੀ, ਉਹਦੇ ਉਹਦੇ ਵੱਖਰੇ ਡੈਲੀਗੇਟ ਸੀ। ਹਰ ਜ਼ਿਲ੍ਹੇ ਦੇ, ਲੁਧਿਆਣੇ ਦੇ, ਜਲੰਧਰ ਦੇ, ਸਾਰੇ ਦੇ ਵੱਖ-ਵੱਖ ਡੈਲੀਗੇਟ ਹਾਈ ਕਮਾਂਡ ਦੇ ਹੁੰਦੇ ਸੀ। ਉਹ ਥੱਲਿਓਂ ਬਣ ਕੇ ਆਉਂਦੇ ਸੀ, ਜਦ ਕਿ ਹੁਣ ਉੱਤੋਂ ਹੀ ਬਣਾਈ ਜਾ ਰਹੇ ਨੇ। ਸਿੱਧੇ ਡੈਲੀਗੇਟ ਹਾਈ ਕਮਾਂਡ ਦੇ ਬਣਾ ਕੇ ਤੇ ਕੋਈ ਕਿਸੇ ਨੂੰ ਦੱਸਿਆ ਨਹੀਂ ਗਿਆ, ਨਾ ਕਿਸੇ ਦੀ ਲਿਸਟ ਜਿਹੜੀ ਆ ਦੋਵਾਂ ਅਕਾਲੀ ਦਲਾਂ ਨੇ ਬਿਲਕੁਲ ਕੋਈ ਅਖਬਾਰਾਂ 'ਚ ਨਹੀਂ ਦਿੱਤੀ ਕਿ ਕਿਹੜੇ ਕਿ ਕੌਣ ਕੌਣ ਡੈਲੀਗੇਟ ਬਣੇ ਨੇ। ਜਦੋਂ ਕਿ ਸਰਕਲ ਦਾ ਤਾਂ ਬਣਾਇਆ ਹੀ ਨਹੀਂ, ਨਾ ਕੋਈ ਪਿੰਡ ਦਾ ਜਥੇਦਾਰ ਬਣਾਇਆ, ਨਾ ਕੋਈ ਸਰਕਲ ਦਾ ਬਣਾਇਆ, ਨਾ ਕੋਈ ਜ਼ਿਲ੍ਹੇ ਦਾ ਜ਼ਿਲ੍ਹੇ ਦਾ ਜਥੇਦਾਰ ਬਣਾਇਆ, ਨਾ ਕੋਈ ਜ਼ਿਲ੍ਹੇ ਦੀ ਐਗਜ਼ੈਕਟਿਵ ਬਣੀ। ਉਹਨਾਂ ਨੇ ਅਗਾਂਹ ਦੇਣੇ ਸੀਗੇ ਹਾਈ ਕਮਾਂਡ ਦੇ ਡੈਲੀਗੇਟ। ਉਹ ਜਿਹਨੇ ਭਰਤੀ ਕੀਤੀ ਆ ਤੇ ਉਹੋ ਹੀ ਉਹ ਜਿਹੜੀਆਂ ਭਰਤੀਆਂ ਨੇ ਮੈਂ ਵੇਖੀਆਂ ਨੇ, ਬੋਗਸ ਭਰਤੀਆਂ ਹੁੰਦੀਆਂ ਸੀ। ਜਿੰਨੀ ਕੁ ਮੈਂਬਰਸ਼ਿਪ ਲਿਖ ਕੇ ਦੇਵਦਾ ਮੈਂ ਇੰਨੀ ਕਰ ਦਿੱਤੀ ਆ, ਤੇ ਉਹ ਉਹ ਉਹੀ ਆਪਣਾ ਡੈਲੀਗੇਟ ਬਣਨਾ ਚਾਲੂ ਹੋ ਗਿਆ ਸੀ ਪ੍ਰਕਾਸ਼ ਸਿੰਘ ਬਾਦਲ ਦੇ ਵੇਲੇ। ਪਹਿਲਾਂ ਬਿਲਕੁਲ ਐਵੇਂ ਨਹੀਂ ਸੀ। ਜੋ ਮੈਂ ਕਿਹਾ ਬਹੱਤਰ ਦੇ ਐਵੇਂ ਐਵੇਂ ਬਣਦੇ ਰਹੇ ਨੇ, ਲੌਂਗੋਵਾਲ ਤੱਕ ਇੱਦਾਂ ਹੀ ਚੋਣਾਂ ਹੁੰਦੀਆਂ ਰਹੀਆਂ ਨੇ। ਉਸ ਤੋਂ ਬਾਅਦ ਜਦ ਧਰਮ ਮੋਰਚਾ ਲੱਗ ਗਿਆ, ਉਹ ਬਲੂ ਸਟਾਰ ਹੋ ਗਿਆ। ਉਸ ਤੋਂ ਬਾਅਦ ਜਿਹੜੇ ਵੀ ਅਕਾਲੀ ਦਲ ਜਿੰਨੇ ਵੀ ਬਣੇ ਨੇ ਉਹ ਉੱਤੋਂ ਹੀ ਬਣਦੇ ਆਉਂਦੇ ਨੇ। ਉੱਤੇ ਦਫ਼ਤਰ 'ਚ ਬਹਿ ਕੇ ਹੀ ਸਾਰਿਆਂ ਦੇ ਆਹ ਤੂੰ ਐ ਸਰਕਲ ਦਾ ਪ੍ਰਧਾਨ, ਤੂੰ ਐ ਸਰਕਲ ਬਣਾ, ਆਹ ਫਲਾਣੇ ਐਮ ਐਲ ਏ ਦਾ ਬੰਦਾ, ਆਹ ਢਿੰਗੜੇ ਐਮ ਐਲ ਏ ਦਾ ਬੰਦਾ, ਉਹਨੂੰ ਸਰਕਲ ਪ੍ਰਧਾਨ ਬਣਾ ਦਿੰਦੇ ਸੀ। ਉੱਥੋਂ ਮੁੜ ਕੇ ਦੋਵਾਂ ਦੀ ਭਰਤੀ ਦੇਖ ਕੇ ਕਿ ਕਿਹਦੇ ਜ਼ਿਆਦਾ ਵਾ, ਬੋਗਸ ਭਰਤੀਆਂ ਹੁੰਦੀਆਂ ਤੇ ਉਹ ਉਹਨਾਂ ਬੋਗਸ ਭਰਤੀਆਂ ਦੇ ਨਾਲ ਜਿਹਦੇ ਕੋਈ ਵੱਧ ਜਾਵੇ ਉਹ ਉਹਨੂੰ ਜ਼ਿਲ੍ਹਾ ਜਥੇਦਾਰ ਬਣਾ ਦਿੰਦੇ। ਸੋ ਇੰਨਾ ਕੁ ਕਹਿੰਦਾ ਹੈ ਖਿਮਾ ਇਜਾਜ਼ਤ ਆ।
ਤੁਹਾਡੇ ਕਹਿਣ ਦਾ ਮਤਲਬ ਇਹ ਜਿਹੜੀਆਂ ਭਰਤੀਆਂ ਚਾਹੇ ਬਾਗੀਆਂ ਨੇ ਕੀਤੀਆਂ ਜਾਂ ਦਾਗੀਆਂ ਨੇ ਕੀਤੀਆਂ, ਇਹ ਭਰਤੀਆਂ ਜਿਹੜੀਆਂ ਠੀਕ ਨਹੀਂ ਹੈ, ਜਿਹੜਾ ਅਸਲੀ ਪ੍ਰੋਸੀਜਰ ਹੈ ਉਹਨੂੰ ਅਡੋਪਟ ਨਹੀਂ ਕੀਤਾ ਗਿਆ। ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੋਵਾਂ ਜਥੇਬੰਦੀਆਂ ਨੇ ਕੋਈ ਅਸਲੀ ਪ੍ਰੋਸੀਜਰ ਨਹੀਂ ਕੀਤਾ। ਜੋ ਅਕਾਲੀ ਦਲ ਦਾ ਵਿਧਾਨ ਆ ਉਹਦੇ ਅਨੁਸਾਰ ਦੋਵੇਂ ਨਹੀਂ ਚੱਲੇ। ਜਦੋਂ ਕਿ ਇਹਨਾਂ ਨੇ ਸਰਕਲ ਹੀ ਨਹੀਂ ਬਣਾਇਆ, ਮਤਲਬ ਹਰ ਜ਼ਿਲ੍ਹੇ ਦੇ ਜਿੰਨੇ ਥਾਣੇ ਆ ਓਨੇ ਸਰਕਲ ਆ, ਮਤਲਬ ਥਾਣੇ ਵਾਈ ਥਾਣੇ ਵਾਈਜ਼ ਜਥੇਬੰਦੀ ਚੱਲਦੀ ਆ। ਸਰਕਲ ਜਥੇਦਾਰ ਕੋਈ ਨਹੀਂ ਗਾ, ਜ਼ਿਲ੍ਹੇ ਜਥੇਦਾਰ ਕੋਈ ਨਹੀਂ ਗਾ, ਤੇ ਪਹਿਲਾਂ ਪਹਿਲੇ ਪਹਿਲੇ ਬਣਾਤਾ। ਉਹ ਤਾਂ ਪਹਿਲਾਂ ਬਣਾ ਲਓ ਨਾ, ਪਿੰਡ ਦਾ ਪ੍ਰਧਾਨ ਬਣਾ ਲਓ, ਸਰਕਲ ਦਾ ਪ੍ਰਧਾਨ ਬਣਾ ਲਓ, ਜ਼ਿਲ੍ਹੇ ਦਾ ਪ੍ਰਧਾਨ ਬਣਾ ਲਓ। ਉਹ ਉਹ ਤੋਂ ਉੱਥੋਂ ਉੱਥੋਂ ਡੈਲੀਗੇਟ ਗਾਂਹ ਅੱਗੇ ਹਾਈ ਕਮਾਂਡ ਦੇ ਖੜਨੇ, ਕਿਹੜੇ ਕਿਹੜੇ ਜ਼ਿਲ੍ਹੇ ਨੂੰ ਮਤਲਬ ਕਿੰਨੇ ਦਿੱਤੇ ਹੋਏ ਆ ਉਹ ਉਹਨਾਂ ਨੇ ਉੱਥੋਂ ਉਹਨਾਂ ਡੈਲੀਗੇਟ ਦੇਣੇ ਨੇ, ਤੇ ਫਿਰ ਜਾ ਕੇ ਹਾਈ ਡੈਲੀਗੇਟ ਜਿਹੜੇ ਆ ਉਹ ਅਖਬਾਰਾਂ 'ਚ ਦਿੱਤੇ ਜਾਂਦੇ ਨੇ ਕਿ ਆਹ ਆ ਇਸ ਜ਼ਿਲ੍ਹੇ 'ਚੋਂ ਆਹ ਆਹ ਡੈਲੀਗੇਟ, ਇਸ 'ਚੋਂ ਆਹ ਡੈਲੀਗੇਟ। ਮੁਕੰਮਲ ਡੈਲੀਗੇਟਾਂ ਦੀਆਂ ਲਿਸਟਾਂ ਜਿਹੜੀਆਂ ਆਉਂਦੀਆਂ ਰਹੀਆਂ। ਅਕਾਲੀ ਦਲ ਦੇ ਜਦੋਂ ਪਿੱਛੇ ਲੜਾਈ ਝਗੜੇ ਹੁੰਦੇ ਰਹੇ ਉਦੋਂ ਹੀ ਵੇਂਹਦੇ ਰਹੇ ਹਾਂ ਕਿ ਉਹ ਡੈਲੀਗੇਟਾਂ ਦੀਆਂ ਲਿਸਟਾਂ ਅਖਬਾਰਾਂ 'ਚ ਵੀ ਦੇ ਦਿੱਤੀਆਂ ਜਾਂਦੀਆਂ ਤੇ ਕਈਆਂ ਨੇ ਬੋਗਸ ਵੀ ਦਿੱਤੀਆਂ ਸੀ ਗਰੁੱਪਾਂ ਦੇ ਉੱਤੇ। ਸੋ ਇਵੇਂ ਇਹ ਇਹੋ ਕੋਈ ਹੋਣੇ ਆ, ਕੋਈ ਕੋਈ ਇਹਦਾ ਵੱਖਰਾ ਨਹੀਂ ਕੀਤਾ ਦੋਵਾਂ ਨੇ।
ਤੇ ਇਹਦਾ ਮਤਲਬ ਦੋਨਾਂ ਦੀ ਜਿਹੜੀ ਭਰਤੀ ਕੀਤੀ ਹੈ ਦੋਨੇ ਪਾਰਟੀਆਂ, ਦਾਗੀ ਤੇ ਬਾਗੀਆਂ ਨੇ, ਇਹ ਸਾਰੀ ਬੋਗਸ ਹੈ।
ਮੈਂ ਭਰਤੀ ਨੂੰ ਬੋਗਸ ਨਹੀਂ ਕਹਿ ਰਿਹਾ, ਮੈਂ ਕਹਿ ਰਿਹਾ ਜਦੋਂ ਕਿ ਥੱਲਿਓਂ ਸਰਕਲ ਹੀ ਨਹੀਂ ਬਣਾਇਆ, ਜ਼ਿਲ੍ਹਾ ਹੀ ਨਹੀਂ ਬਣਾਇਆ, ਤੇ ਉਤਲਾ ਪ੍ਰਧਾਨ ਕਿੱਦਾਂ ਬਣਾਤਾ ਜੀ?
ਪਾਰਟੀ ਪ੍ਰਧਾਨ ਕਦੋਂ ਬਣਾਇਆ? ਪਹਿਲਾਂ ਥੱਲੇ ਵਾਲੇ ਬਣਨੇ ਚਾਹੀਦੇ, ਪਿੰਡ ਦਾ ਜਥੇਦਾਰ, ਸਰਕਲ ਦਾ ਜਥੇਦਾਰ, ਜ਼ਿਲ੍ਹਾ ਜਥੇਦਾਰ ਤੇ ਉਹ ਤੋਂ ਬਾਅਦ ਪਾਰਟੀ ਪ੍ਰਧਾਨ ਬਣਾਇਆ ਜਾਂਦਾ ਵਾ। ਫਿਰ ਇੱਕ ਹੋਰ ਵੀ ਆਉਂਦਾ ਵਾ ਕਿ ਦੂਜੀਆਂ ਸਟੇਟਾਂ 'ਚ ਵੀ ਵੀ ਬਣਦੇ ਨੇ, ਅਕਾਲੀ ਦਲ ਦੇ ਮੈਂਬਰ ਬਣਦੇ ਨੇ, ਉੱਥੋਂ ਉਹਨਾਂ ਨੂੰ ਵੀ ਉਹਨਾਂ ਦਾ ਵੀ ਪ੍ਰਧਾਨ ਬਣਾਇਆ ਜਾਂਦਾ, ਸਟੇਟਾਂ ਦਾ ਵੀ ਵੱਖ ਵੱਖ ਪ੍ਰਧਾਨ ਬਣਾਇਆ ਜਾਂਦਾ। ਉਹ ਉਹ ਤਾਂ ਪੰਜਾਬ 'ਚ ਹੀ ਕੋਈ ਨਹੀਂ ਬਣਿਆ, ਸਟੇਟ ਦਾ ਨੇ ਕਿੱਥੋਂ ਹੋਣਾ? ਕਹਿੰਦੇ ਤੇ ਸਾਡੀ ਦੂਜੀਆਂ ਸਟੇਟਾਂ ਦੀ ਭਰਤੀ ਹੈਗੀ ਆ ਕਿ ਕਿਹੜਾ ਬਣਾਇਆ ਜੀ ਪ੍ਰਧਾਨ ਉਹਨਾਂ ਉਹਨਾਂ ਸਟੇਟਾਂ ਦਾ? ਕੋਈ ਨਹੀਂ।
ਇਹਦਾ ਮਤਲਬ ਜਿਹੜਾ ਇਹਨਾਂ ਪ੍ਰੋਸੀਜਰ ਅਡਾਪਟ ਕੀਤਾ ਉਹ ਠੀਕ ਨਹੀਂ, ਤੁਹਾਡਾ ਕਹਿਣਾ ਇਹ ਹੈ।
ਬਿਲਕੁਲ ਬਿਲਕੁਲ, ਦੋ ਦੋਵਾਂ ਨੇ ਉਹ ਦੋਵਾਂ ਨੇ ਉਹ ਪ੍ਰੋਸੀਜਰ ਨਹੀਂ ਕੀਤਾ ਜੋ ਸ਼੍ਰੋਮਣੀ ਅਕਾਲੀ ਦਲ ਦਾ ਵਿਧਾਨ ਆ, ਉਹਦੇ ਅਨੁਸਾਰ ਦੋਵੇਂ ਨਹੀਂ ਚੱਲੇ।
Thank you very much ਜੀ।
ਜੋ ਮਨ ਜਿਤਨਾ ਜੇਤੇ ਸੰਗ, ਜੋ ਮਨ ਜਿਤਨਾ ਜੇਤੇ।